ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਆਪਾਂ ਕ੍ਰਾਸ ਜਰਸੀ ਗਾਂ। ਇਹ ਸੱਤ ਅੱਠ ਦਿਨ ਹਜੇ ਇਹਦੇ ਸੂਣ ਦੇ ਵਿੱਚ ਪਏ ਆ, ਸੱਤ ਅੱਠ ਦਿਨ ਦੀ ਕੱਚੀ ਹੈ ਤੇ ਬਾਈ ਨੇ ਦੱਸਣ ਮੁਤਾਬਕ ਬਹੁਤ ਵਧੀਆ ਦੁੱਧ ਦਿੱਤਾ ਪਿਛਲੇ ਸੂਏ। ਇਸ ਵਾਰੀ ਵੀ ਉਮੀਦ ਹੈ ਵੀ ਸਤਾਰਾਂ ਸੋਲਾਂ ਸਤਾਰਾਂ ਤੇ ਆਰਾਮ ਨਾਲ ਚੱਲੂਗੀ। ਤੇ ਜ਼ਿਆਦਾ ਜਾਣਕਾਰੀ ਲਈ ਬਾਈ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਤੇ ਵੈਸੇ ਮੈਂ ਤੁਹਾਨੂੰ ਨੰਬਰ ਬੋਲ ਕੇ ਵੀ ਦੱਸ ਦਿੰਦਾ ਬਾਈ ਦਾ, ਅਠੱਤਰ ਇੱਕ ਬਿਆਲੀ ਵੀਹ ਤਿੰਨ ਸੌ ਪੰਤਾਲੀ, ਅਠੱਤਰ ਇੱਕ ਬਿਆਲੀ ਵੀਹ ਤਿੰਨ ਸੌ ਪੰਤਾਲੀ। ਇਹ ਬਾਈ ਪਿੰਡ ਬੁਰਜ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਇਹ ਬਾਈ ਦੇ ਐਡਰੈਸ ਹੈ। ਤੇ ਇਸ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਬਾਈ ਤੋਂ ਜ਼ਿਆਦਾ ਜਾਣਕਾਰੀ ਲੈ ਸਕਦੇ ਆ। ਬਾਈ ਬੈਠ ਦਾ ਤੀਜਾ ਸੂਆ, ਬਹੁਤ ਸੋਹਣੀ ਪਲੀ ਹੋਈ ਹੈ, ਸੀਲ ਠੰਡੀ ਪੂਰੀ ਫੁੱਲ ਹੈ। ਬਾਕੀ ਜਾਣਕਾਰੀ ਤੁਸੀਂ ਬਾਈ ਨਾਲ ਫੋਨ ਨੰਬਰ 'ਤੇ ਕਨੈਕਟ ਕਰਕੇ ਵੀ ਲੈ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ। ਕੋਈ ਵੀ YouTube 'ਤੇ ਵੀਡੀਓ ਪਾਉਣ ਲਈ।